ਮਨ ਵਿੱਚ ਆਇਆ ਫੁਰਨਾ, ਇੱਕ ਵਾਰੀ ਲਿਜਾਣਾ ਹੁੰਦਾ, ਕਿਸੇ ਨੂੰ ਕਹਿ ਦਿਆ ਕਰੋ ਤੁਰੇ ਜਾਂਦੇ ਵੀ ਜਾਂ ਗੁਰਦੁਆਰੇ ਵਗ ਜਾਇਆ ਕਰ। ਇੱਥੇ ਸਾਡੇ ਮੁੰਡਾ ਇੱਕ ਡਿਊਟੀ ਕਰਦਾ ਹੈ ਤੇ ਉਹ ਕਹਿੰਦਾ ਕਿਸੇ ਬੰਦੇ ਨੇ, ਕਹਿੰਦਾ ਮੈਥੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਕਹਿੰਦਾ ਕਹਿੰਦਾ ਮੇਰਾ ਮਿੱਤਰ ਸੀ ਕੋਈ, ਕਹਿੰਦਾ ਮੈਂ ਨਸ਼ਾ ਛੱਡਣਾ ਚਾਹੁੰਦਾ ਪਰ ਮੈਥੋਂ ਉੱਠੇ ਨਹੀਂ ਜਾਂਦਾ ਸੁਨੇਹਾ। ਉਹਦਾ ਮਿੱਤਰ ਕਹਿੰਦਾ ਤੂੰ ਦੁਪਹਿਰੇ ਹੀ ਵਗ ਜਾਇਆ ਕਰ। ਕਹਿੰਦਾ ਫੇਰ ਕੀ ਗੱਲ ਹੈ, ਤੂੰ ਦੁਪਹਿਰੇ ਹੀ ਚਲਿਆ ਜਾਇਆ ਕਰ। ਉਹਨੇ ਉਹ ਕਹਿੰਦਾ ਅੱਛਾ ਜਦੋਂ ਮਰਜ਼ੀ ਜਾ ਸਕਦਾ? ਕਹਿੰਦਾ ਹਾਂ, ਗੁਰੂ ਸਾਹਿਬ ਤੇ ਹਰ ਵੇਲੇ ਰਹਿੰਦੇ ਆ, ਤੂੰ ਜਾਇਆ ਕਰ। ਉਹ ਕਹਿੰਦਾ ਮੈਂ ਕੰਮ ਤੇ ਇਕੱਠੇ ਸੀ ਅਸੀਂ, ਇਹ ਮੈਂ ਉਹਨੂੰ ਕਹਤਾ ਵੀ ਤੂੰ ਦੋ ਦੋ ਦਿਨ ਊਂ ਵੀ ਤੇ ਆਉਂਦਾ ਹੀ ਨਹੀਂ, ਪਿਆ ਰਹਿੰਦਾ ਘਰ ਵਿੱਚ, ਤੂੰ ਦੁਪਹਿਰੇ ਹੀ ਚਲਿਆ ਜਾਇਆ ਕਰ। ਉਹ ਕਹਿੰਦਾ ਮੈਂ ਦੁਪਹਿਰੇ ਜਾਣ ਲੱਗ ਪਿਆ, ਮੈਨੂੰ ਉੱਥੇ ਬੰਦੇ ਬੈਠੇ ਸੀ, ਇਹੋ ਜਿਹੇ ਬੰਦੇ ਮਿਲੇ, ਮੈਨੂੰ ਸਮਝਾਉਣ ਲੱਗ ਪਏ, ਮੇਰਾ ਸਤਿਕਾਰ ਕਰਨ ਲੱਗ ਪਏ, ਮੈਨੂੰ ਕਹਿੰਦੇ ਰੋਜ਼ ਆਇਆ ਕਰ, ਤੂੰ ਚਾਹ ਪੀ ਲਿਆ ਕਰ। ਐਸਾ ਜੀਵਨ ਬਣਿਆ, ਕਹਿੰਦੇ ਨਸ਼ਾ ਹੀ ਛੱਡ ਗਿਆ। ਆਖੋ ਸਤਨਾਮ।